ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੀਅਰ ਸਿੰਪਲ ਸੋਬਰ ਤੇ ਸਰਦਾਰੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲ ਜਾਣਗੇ, ਗੰਗਾ ਬ੍ਰਾਂਡ ਦਾ ਸਟੱਫ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ, ਨਾਲ ਤੁਹਾਨੂੰ ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਪਿਓਰ ਕਾਟਨ ਦਾ ਸਟੱਫ ਹੋਏਗਾ, ਫੁੱਲੀ ਐਮਬ੍ਰਾਇਡਰ ਜਿਹੜੀ ਹੋਏਗੀ ਸ਼ਰਟ ਰਹੇਗੀ ਤੇ ਨਾਲ ਤੁਹਾਨੂੰ ਚਿਕਨ ਦਾ ਪਲਾਜ਼ੋ ਮਿਲੇਗਾ। ਪ੍ਰਾਈਸ ਹੋਏਗਾ ਤੇਈ ਸੌ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਇਹ ਜਿਹੜੇ ਸੂਟ ਹੋਣਗੇ ਬਹੁਤ ਹੀ ਜ਼ਿਆਦਾ ਸੋਹਣੇ ਆ, ਤੁਹਾਨੂੰ ਐਕਸਟਰਾ ਕੋਈ ਵਰਕ ਕਰਾਉਣ ਦੀ ਲੋੜ ਨਹੀਂ ਹੈਗੀ, ਜਸਟ ਤੁਸੀਂ ਇਹਨਾਂ ਨੂੰ ਸਟਿਚ ਹੀ ਕਰਵਾਉਣਾ ਤੇ ਬਹੁਤ ਸੋਹਣੇ ਸੂਟ ਇਹ ਜਿਹੜੇ ਹੈਗੇ ਤੁਹਾਨੂੰ ਮਿਲ ਜਾਣਗੇ ਬਹੁਤ ਘੱਟ ਪ੍ਰਾਈਸ ਦੇ ਵਿੱਚ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ ਮਸਲੀਨ ਕਾਟਨ ਦੇ ਰਹਿਣ ਵਾਲੇ ਹੈਗੇ, ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਤੁਹਾਨੂੰ ਬਰਬਰੀ ਦਾ ਜਿਹੜਾ ਹੈਗਾ ਉਹ ਸੂਟ ਮਿਲੇਗਾ ਤੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣਾ ਡਿਜੀਟਲ ਪ੍ਰਿੰਟ ਦਾ ਬਰਬਰੀ ਦਾ ਹੀ ਦੁਪੱਟਾ ਮਿਲੇਗਾ ਔਰ ਪ੍ਰਾਈਸ ਹੋਏਗਾ ਸਤਾਰਾਂ ਸੌ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਵੀ ਮਿਲ ਜਾਣਗੇ। ਬਹੁਤ ਹੀ ਜ਼ਿਆਦਾ ਸੋਹਣੇ ਇਹ ਸੂਟ ਹੈਗੇ, ਮੈਚਿੰਗ ਸੂਟ ਨੇ, ਜਿਨ੍ਹਾਂ ਦੀ ਬਾਟਮ ਦੇ ਉੱਪਰ ਤੁਸੀਂ ਵਰਕ ਕਰਵਾ ਕੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਇਹ ਵਾਲੇ ਸੂਟਸ ਨੂੰ ਤੁਸੀਂ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਆ ਜਿਹੜੇ ਇਹ ਰੈਡੀ ਹੁੰਦੇ ਨੇ। ਇਹ ਵਾਲੇ ਜਿਹੜਾ ਸਟੱਫ ਮਿਲੇਗਾ ਤੁਹਾਨੂੰ ਰਾਮ ਟੈਕਸ ਬ੍ਰਾਂਡ ਦੀ ਜਿਹੜੀ ਕਾਟਨ ਮਿਲੇਗੀ ਤੁਹਾਨੂੰ। ਇਹ ਵਾਲੀ ਜਿਹੜੀ ਕਾਟਨ ਹੋਏਗੀ ਗੰਗਾ ਬ੍ਰਾਂਡ ਦੀ ਹੋਏਗੀ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣੇ ਪਲਾਜ਼ੋ ਦੇ ਨਾਲ ਇਹ ਤੁਹਾਨੂੰ ਸੂਟ ਮਿਲ ਜਾਣਗੇ। ਇਹ ਵਾਲੇ ਹੋਏਗੇ ਜਿਹੜਾ ਕੋਰਾ ਕਾਟਨ ਦਾ ਸਟੱਫ ਹੋਏਗਾ, ਜੋ ਕਿ ਸ਼ਰਟ ਹੋਏਗੀ ਫੁੱਲੀ ਐਮਬ੍ਰਾਇਡਰ ਰਹਿਣ ਵਾਲੀ ਹੈਗੀ ਹੈ ਤੇ ਨਾਲ ਤੁਹਾਨੂੰ ਜਿਹੜੀ ਬਾਟਮ ਮਿਲੇਗੀ ਉਹ ਪਲੇਨ ਹੋਏਗੀ, ਮਸਲੀਨ ਕਾਟਨ ਦੀ ਹੋਏਗੀ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਇਹ ਹੋਣਗੇ ਬਰਬਰੀ ਦੇ। ਤੁਹਾਨੂੰ ਜਿਹੜਾ ਹੈਗਾ ਆ ਇਹ ਮੈਚਿੰਗ ਸੂਟ ਮਿਲੇਗਾ ਬਰਬਰੀ ਦਾ ਤੇ ਨਾਲ ਤੁਹਾਨੂੰ ਜਿਹੜਾ ਹੈਗਾ ਆ ਉਹ ਬਰਬਰੀ ਦਾ ਦੁਪੱਟਾ ਮਿਲੇਗਾ। ਕੁਝ ਸੂਟ ਹੈਗੇ ਜਿਹੜੇ ਇਹਨਾਂ ਵਿੱਚ ਤੁਹਾਨੂੰ ਟੈਬੀ ਲਾਈਨਿੰਗ ਦੇ ਮਿਲਣਗੇ, ਨਾਲ ਟੈਬੀ ਲਾਈਨਿੰਗ ਦੇ ਦੁਪੱਟੇ ਹੋਣਗੇ ਤੇ ਨਾਲ ਤੁਹਾਨੂੰ ਪਿਓਰ ਮਸਲੀਨ ਕਾਟਨ ਦੀ ਬਾਟਮ ਮਿਲੇਗੀ। ਇਹ ਵਾਲਾ ਸਟੱਫ ਹੋਏਗਾ ਕਾਟਨ ਦਾ, ਜਿਸ ਦੇ ਉੱਪਰ ਪੈਚ ਵਰਕ ਰਹਿਣ ਵਾਲਾ ਹੈਗਾ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਇਹਨਾਂ ਦੇ ਵਿੱਚ ਕਲਰ ਹੈਗੇ ਆ ਤੇ ਜਿਹੜਾ ਕਿ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੈਗੇ ਹੋ। ਇਹ ਵਾਲਾ ਜਿਹੜਾ ਸਟੱਫ ਹੈਗਾ ਰਾਮਟੈਕਸ ਬ੍ਰਾਂਡ ਦਾ ਰਹਿਣ ਵਾਲਾ ਹੈਗਾ ਹੈ ਔਰ ਇਹ ਵਾਲਾ ਹੋਏਗਾ ਜਿਹੜਾ ਜੂਟ ਬਰਬਰੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਖਾਦੀ ਦੀ ਬਾਟਮ ਮਿਲੇਗੀ। ਇਹ ਵਾਲੇ ਜਿਹੜੇ ਸੂਟ ਹੋਣਗੇ ਮੈਚਿੰਗ ਸੂਟ ਰਹਿਣ ਵਾਲੇ ਹੈਗੇ ਆ, ਜਿਨ੍ਹਾਂ ਦੇ ਉੱਪਰ ਲਖਨਵੀ ਵਰਕ ਰਹਿਣ ਵਾਲਾ ਹੈਗਾ ਸ਼ਰਟ ਦੇ ਉੱਪਰ ਤੇ।